ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸਾਰੇ ਚੜ੍ਹਦੀ ਕਲਾ ਜੀ ਹੋਣੇ ਆ, ਠੀਕ ਠਾਕ ਹੋਣੇ ਆ। ਲਓ ਜੀ, ਮਾਰਨਿੰਗ ਟਾਈਮ ਦਿਨ ਚੜ੍ਹਦੇ ਆ ਅਜੇ। ਬਾਪੂ ਨੇ ਲਾਤਾ ਕੰਮ, ਕਹਿੰਦਾ ਬਦਲੋ ਫਾਲੇ। ਫਾਲੇ ਲੱਗੇ ਬਦਲਣ ਉਹਨਾਂ ਦੇ, ਕਿਉਂਕਿ ਇਹ ਵੀ ਬਦਲਣੇ ਜ਼ਰੂਰੀ ਏ। ਇਹਦਾ ਥੱਲਿਓਂ ਹਾਲ ਉਹ ਵੇਖਿਆ, ਜਿੱਥੋਂ ਤੁਹਾਨੂੰ ਪਤਾ ਲੱਗਦਾ ਘਸੇ ਆ, ਇਹ ਹਾਲ ਖਾਦੇ ਜਾਣ ਲੱਗ ਪੈਂਦੇ ਆ। ਤੇ ਬਾਕੀ ਚੱਲਦੇ ਆ ਦੋਵੇਂ Tractor ਲੈ ਕੇ, ਕਰਦੇ ਆ ਤਿਆਰੀ। ਅੱਜ ਅੱਜ ਤਿਆਰੀ ਹੋ ਜੂ ਹਨਾ, ਅੱਜ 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 ਤਿਆਰੀ ਹੋ ਜੂ ਮੱਕੀ ਦੀ, ਫਿਰ ਕੱਲ ਨੂੰ ਕਰਾਂਗੇ ਬਿਜਾਈ ਚਾਲੂ। ਘਰ ਆਪਣਾ ਤੇ ਕਿਉਂਕਿ ਇਹ ਜ਼ਰੂਰੀ ਫਾਲੇ ਨਾ ਚੇਂਜ ਹੀ ਕਰਨੇ, ਇਹਨਾਂ ਦਾ ਪਾਸਾ ਹੀ ਬਦਲਣਾ ਵਾ, ਨਾ ਕਰੀਏ ਤੇ ਫਿਰ ਇਹਨਾਂ ਦੇ ਆ ਸਿਰੇ ਜੇ ਘਾਹ ਜਾਂਦੇ ਆ ਤੇ ਨਟ ਫਿਰ ਇਹ ਨਵੇਂ ਲਾਉਣੀ ਪੈਣੇ। ਆਪਾਂ ਹੁਣ ਹੱਲਾਂ ਦੇ ਦੇਣੀਆਂ ਵਾ। ਆਪਾਂ ਹੱਲ ਤੇਰਾਂ ਲਿਆਉਣੇ, ਨਾਲੇ ਵੱਡੇ ਥੋੜੀ ਨਾ ਘੋੜੀ ਵੱਡੀ ਲਿਆਉਣੀ, ਜਿੱਦਾਂ ਦੁਲਾ ਘੋੜੀ ਏ, ਇਹ ਵੱਡੀ ਲਿਆਵਾਂਗੇ, ਕਿਉਂਕਿ ਛੋਟੀ ਘੋੜੀ ਦੇ ਵਿੱਚ ਨਾ ਜਦੋਂ ਮਿੱਟੀ ਜ਼ਿਆਦਾ ਭਰ ਜਾਂਦੀ, ਉਹ ਪੈਲੀ ਉੱਚੀ ਨੀਵੀਂ ਕਰਦੀਆਂ, ਕਿਉਂਕਿ ਫਿਰ ਉਹ ਮਿੱਟੀ ਗਾਂਹ ਖਿੱਚੀ ਜਾਂਦੀ ਹੈ। ਤੇ ਐਦਾਂ ਨਾ ਕਰ, ਐਦਾਂ ਨਾ ਕਰ ਓਏ, ਮੂੰਹ ਤੇ ਵਾਜੂ ਤੇਰੇ। ਹੈਲੋ, ਮੂੰਹ ਤੇ ਵਾਜੂ ਉਧਰਲਾ ਫਾਲਾ, ਠੀਕ ਆ। ਲਓ ਮਿੱਤਰੋ, ਚੱਲਦੇ ਆ ਹੁਣ ਪੰਪ ਤੇ, ਪਾਉਂਦੇ ਆ ਤੇਲ। ਤੇਲ ਪਵਾ ਕੇ ਤੇ ਫਿਰ ਚੱਲਦੇ ਆ ਗਾਂਹ ਨੂੰ। ਲਓ ਮਿੱਤਰੋ, ਬਵੰਜਾ ਸੌ ਦਾ ਪੈ ਗਿਆ। ਹੁਣ ਆਪਾਂ ਚੱਲਦੇ ਹਾਂ। ਚੱਲ ਆ ਜਾ, ਆਈ ਮਾੜਾ ਜਿਹਾ। ਬਵੰਜਾ ਸੌ ਦਾ ਪੈ ਗਿਆ ਵਾ ਤੇ ਉਹ ਪਰਚੀ ਬਣਾ ਕੇ ਨਾਲੇ ਮੈਨੂੰ ਦੱਸੀ ਸਾਰੇ ਪੈਸੇ ਕਿੰਨੇ ਕਿੰਨੇ ਹੋ ਗਏ ਆ, ਫਿਰ ਮੈਂ ਤੈਨੂੰ ਪੈਸੇ ਭਜਾਵਾਂ। ਹੈਂ, ਫਿਰ ਮੈਂ ਵੇਖ ਕੇ ਤੇ ਉਹਨੂੰ ਮੈਂ ਕਹਿੰਦਾ ਪੈਸੇ ਪਹੁੰਚਾ ਜਾਂਦਾ ਤੈਨੂੰ। ਨਾਲ ਨਾਲ ਵੀਡੀਓ ਵੀ ਚੱਲ। ਘੁੱਗੀ ਮਾਰ ਦਿਆਂਗੇ ਘੁੱਗੀ, ਇੱਥੇ ਪਤਾ ਲੱਗ ਜਾਂਦਾ ਹਨਾ।
ਬਵੰਜਾ ਸੌ ਦਾ।
ਹਾਂ, ਬਵੰਜਾ ਸੌ। ਦਲਬੀਰ ਸਿੰਘ ਸੱਤੂ ਢਿੰਗਾ, ਦਲਬੀਰ ਸਿੰਘ ਚੀਮਾ ਸੱਤੂ ਢਿੰਗਾ ਬਾਹਰ। ਘੁੱਗੀ ਮਾਰਦੀ ਘੁੱਗੀ।
ਪਰਚੀ ਦੇ ਦੇ ਮੈਨੂੰ ਤੇ ਮਾੜਾ ਦੱਸੀ।
ਤਰਤਾਲੀ ਹਜ਼ਾਰ ਛੇ ਸੌ ਪਚਾਸ ਅੱਗੇ ਹੈਗਾ ਤੇ ਦੋ ਹਜ਼ਾਰ ਸੱਤ ਇੰਨਾ ਹੋ ਗਿਆ ਅੜਤਾਲੀ ਹਜ਼ਾਰ ਅੱਠ ਸੌ ਪੰਜਾਹ ਰੁਪਏ।
ਹਾਂ, ਅੜਤਾਲੀ ਹਜ਼ਾਰ ਅੱਠ ਸੌ ਪੰਜਾਹ ਰੁਪਏ। ਲਓ ਜੀ, ਸਵਾਗਤ ਹੈ ਤੁਹਾਡਾ ਦੁਬਾਰ ਤੋਂ, ਦੁਬਾਰ ਤੇ ਤੁਹਾਡਾ ਤੇ ਦਿਲੋਂ ਹੀ ਸਵਾਗਤ ਆ। ਉਧਰ ਆਪਣਾ ਲੱਗ ਪਿਆ ਕੰਪਿਊਟਰ ਵਾਲਾ ਮੁੰਡਾ ਆ ਕੇ, ਇਹ ਵੀ ਹੌਲੀ ਜਿਹੀ ਉਮਰ ਦਾ ਮੁੰਡਾ ਵਾ, ਪੁੱਛਾਂਗੇ ਇਹਨੂੰ ਉਮਰ ਕਿੰਨੀ ਹੈ, ਜ਼ਿੰਮੇਵਾਰੀ ਸਾਂਭੀ। ਕੰਪਿਊਟਰ ਕਰਾ ਆਪਣੇ ਚੱਲਦਿਆਂ ਨੂੰ ਤਿੰਨ ਦਿਨ ਹੋ ਗਿਆ। ਆਪਣੇ ਬਸ ਰਹਿ ਗਏ ਇੱਕ ਆਹ ਖੱਤਾ, ਇੱਕ ਆਹ ਖੱਤਾ ਤੇ ਇੱਕ ਥੱਲੇ ਵਾਲਾ ਖੱਤਾ, ਬਸ ਉਹ ਖੱਤਾ ਰਹਿ ਗਿਆ ਇੱਕ ਕਿੱਲੇ ਦਾ ਥਾਂ। ਉਧਰੋਂ ਕਰਕੇ ਤੇ ਫਿਰ ਇੱਧਰ ਕਰੇਗਾ। ਮੋਟਰ ਆਪਣੀ ਸੋਲਰ ਤੇ ਮੱਕੀ ਬੀਜਾਂਗੇ, ਮੱਕੀ ਦੀ ਬਸ ਤਿਆਰੀ ਜ਼ੋਰਾਂ ਤੇ ਆ। ਗੰਨਾ ਵੀ ਲਾਵਾਂਗੇ ਤੇ ਨਾਲ ਨਾਲ ਜਵਾਨ ਨੂੰ ਵੀ ਲੈਣ ਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਹੁਣ ਆਪਾਂ ਉਹਦੇ ਮਗਰ ਪਾਉਂਦੇ ਰੂਟਾਵੇਟਰ। ਚਲੋ ਆਓ ਰੂਟਾਵੇਟਰ ਪਾਈਏ ਤੇ ਰੂਟਾਵੇਟਰ ਪਾ ਕੇ ਫੇਰ ਅਗਲਾ ਕੰਮ ਕਰਦੇ। ਠੀਕ ਆ, ਰੋਟੀ ਪਾਣੀ ਆਪਣਾ ਚੱਕ ਲਿਆਂਦਾ ਆਪਾਂ ਨਾਲ ਹੀ, ਕਿਉਂਕਿ ਰੋਟੀ ਪਾਣੀ ਬਿਨਾਂ ਗੁਜ਼ਾਰਾ ਨਹੀਂ ਹੈਗਾ। ਜੇ ਤਾਂ ਕਹਿੰਦੇ ਤੋੜ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ ਤੇ ਗੁਜ਼ਾਰਾ ਵੀ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ। ਚਲੋ ਬਣੇ ਰਹੋ ਵੀਡੀਓ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ ਕਿ ਕੀ ਹੁੰਦਾ ਹੈ। ਬਾਕੀ Punjabi ਬੋਲੀ ਨੂੰ, ਪੰਜਾਬ ਨੂੰ ਪਿਆਰ ਕਰਨ ਵਾਲਿਆਂ ਦਾ ਦਿਲ ਤੋਂ ਧੰਨਵਾਦ। ਗੰਨਾ ਲਾਵਾਂਗੇ ਤੇ ਚਲੋ ਪੜ੍ਹਾਈ ਦੇ ਨਾਲ ਨਾਲ ਖੇਤੀ ਦਾ ਵੀ ਜ਼ਰੂਰੀ ਹੋਣਾ ਚਾਹੀਦਾ। ਦੂਜਾ ਨੰਬਰ ਆਪਾਂ ਠੇਕੇ ਤੇ ਵੀ ਜ਼ਮੀਨ ਲਿਆ ਕਰਨੀ, ਬੰਦੇ ਨੂੰ ਤਜਰਬਾ ਹੋਣਾ ਜ਼ਰੂਰੀ ਏ। ਠੀਕ ਆ, ਕਿਉਂਕਿ ਸਹੀ ਜਿੱਥੋਂ ਆਪਾਂ ਦਵਾਈਆਂ ਖਾਦ ਖੂਦ ਚੱਕਦੇ ਆ, ਉਹ ਵੀ ਇਨਸਾਨ ਸਹੀ ਹੋਣਾ ਚਾਹੀਦਾ, ਸਹੀ ਕੰਪਰੋਮਾਈਜ਼ ਕਰੇ ਤੁਹਾਡੇ ਨਾਲ, ਫੇਰ ਗੱਲ ਬਣਦੀ। ਠੀਕ ਹੈ, ਇੱਕ ਜਦੋਂ ਵੀ ਤੁਸੀਂ ਕਿਤੋਂ ਮਤਲਬ ਸਪਰੇਅ ਰੇਹ ਸਪਰੇਅ ਲੈਂਦੇ ਕਿਤੋਂ, ਵਿਸ਼ਵਾਸ ਵਾਲੇ ਬੰਦੇ ਕੋਲ ਥੋੜ੍ਹਾ, ਕਿਉਂਕਿ ਸਹੀ ਰੇਟ ਇਹਦੇ ਵਿੱਚ ਵੀ ਬਹੁਤ ਮਤਲਬ ਲੁੱਟ ਮਾਰ ਕਰਦੇ ਵੀ ਧਿਆਨ ਨਾਲ। ਠੀਕ ਹੈ ਜੀ। ਬਾਕੀ ਚਲੋ ਮਹਾਰਾਜ ਕਰੇ ਸਭ ਦਾ ਹੀ ਚੱਲੀ ਜਾਵੇ। ਪਿੰਡੋਂ ਦੂਰ ਵਾਹਵਾ ਨਾ, ਪਿੰਡੋਂ ਆਉਂਦੇ ਦਸ ਗਿਆਰਾਂ ਵੱਜ ਜਾਂਦੇ, ਉਹ ਫਾਲੇ ਫੂਲੇ ਬਦਲਣ ਲੱਗ ਪਏ ਤੇ ਫਾਲਾਂ ਫਾਲੇ ਵੀ ਜ਼ਰੂਰ ਚੇਂਜ ਕਰਨੇ, ਨਹੀਂ ਤੇ ਹੱਲਾਂ ਖਰਾਬ ਹੁੰਦੀਆਂ।
ਚਲੋ ਇੱਥੇ ਆਪਣੇ ਬੰਦੇ ਕੋ ਗੰਨੇ ਨੂੰ ਅੱਗ ਲੱਗੀ ਸੀ ਤੇ ਬਸ Tractor ਹੀ Tractor ਚੱਲਦੇ ਆ। ਉਹ ਚੱਲਣ ਡਿਆ ਸਭ ਜੋਰਾਂ ਤੇ ਕਾਹ ਖਲੋਤਾ, ਕੋ ਖਲੋਤਾ, ਜੋਰਾਂ ਤੇ ਚੱਲਣ ਡਿਆ ਕੰਮ। ਬਾਕੀ ਰੂਮ ਆਪਣਾ ਵੇਖਣਾ, ਰੂਟਾਵੇਟਰ ਆਉਣ ਵਾਲਾ ਰੂਮ ਕਰਾਇਆ ਆਪਣਾ ਪਿਆ। ਇਦਾਂ ਹੀ ਬਸ ਸੰਦ ਸੁੱਟ ਕੇ ਗਾਂਹ ਜਾਈਦੇ ਆ। ਇੱਧਰ ਲਾਇਆ ਸੀ, ਹੁਣ ਉਧਰੋਂ ਗੰਨਾ ਵੱਢਿਆ ਗਿਆ, ਹੁਣ ਹੁਣ ਨਹੀਂ ਇੱਧਰੋਂ ਲਾਉਣਾ। ਇਹ ਰੂਟਾਵੇਟਰ ਭੈਣ ਨੌ ਫੁੱਟਾ ਥਾਂ ਬਹੁਤ ਖੜਦਾ ਵਾ। ਓਏ ਸਤਵੰਜਾ ਐਚ ਪੀ ਹਿਸਾਬ ਲਾ ਲਓ ਲਾਇਆ ਵਾ। ਤੇ ਚੰਗੇ ਚੰਗੇ ਟਰੈਕਟਰਾਂ ਦੀ ਜਾਨ ਨਿਕਲ ਜਾਂਦੀ, ਚੰਗੇ ਚੰਗੇ ਚੰਗਿਆਂ ਚੰਗਿਆਂ ਦੀ ਜਾਨ ਨਿਕਲ ਜਾਂਦੀ। ਮੈਂ ਲਾਇਆ, ਮੈਂ ਤੂੰ ਰੂਟਾਵੇਟਰ ਮਾਰ, ਕਿਉਂਕਿ ਪੈਲੀ ਦੀ ਡੰਗਾਈ ਜ਼ਿਆਦੀ ਕਰਨੀ ਹੈ ਨਾ, ਕੰਪਿਊਟਰ ਕਰਾਏ ਨਾ ਥਾਂ ਸਖਤ ਹੋ ਗਿਆ ਤੇ ਡੰਗਾਈ ਜ਼ਿਆਦੀ ਕਰਨੀ ਫਿਰ ਇਹਦੇ ਕੋਲ। ਮੈਂ ਕਿਹਾ ਪੂਰਾ ਪ੍ਰੋਪਰ ਨਹੀਂ ਡੰਗਾਈ, ਇਹ ਜ਼ੋਰ ਘੱਟ ਲਵਾਉਂਦਾ Tractor ਦਾ। ਹਵਾ ਵੀ ਘਟਾਈ ਹੈ ਤਾਂ ਵੀ ਸਲਿੱਪ ਦੇਈ ਜਾਂਦਾ। ਆਪਾਂ ਮੋਡੀਫਿਕੇਸ਼ਨ ਕਰਾਈ ਸੀ ਨਾ ਇਹਦੀ। ਤੇ ਚਲੋ ਲੈ ਕੇ ਹੁਣ ਵਾਹਿਗੁਰੂ ਦਾ ਨਾਮ ਕਰਦੇ ਆ ਰੈਡੀ। ਉਧਰ ਕੰਪਿਊਟਰ ਵਾਲਾ ਵੀ ਮੁੰਡਾ ਦੱਬੀ ਯਾਰ, ਮੈਂ ਕਹਿੰਦਾ ਧੰਨ ਦਾ ਹੀ ਆ ਇਹ। ਦਸ ਦਸ ਆਪਾਂ ਤਾਂ ਛੋਟਾ ਜਿਹਾ ਅਜੇ, ਹੌਲੀ ਜਿਹੀ ਉਮਰ ਆ ਤੇ ਦਸ ਦਸ ਪੰਦਰਾਂ ਪੰਦਰਾਂ ਘੰਟੇ ਕੰਮ ਕਰਦਾ। ਫਿਰ ਇਹਨਾਂ ਛੋਟੀ ਉਮਰ 'ਚ ਵੱਡੀਆਂ ਕਾਮਯਾਬੀਆਂ ਕਰਨੀਆਂ ਕਿ ਨਹੀਂ? ਚਲੋ ਇਹ ਸਤਾਰਾਂ ਕੁ ਸਾਲਾਂ ਦਾ ਜਿਹੜਾ ਮੁੰਡਾ ਆਪਣੇ ਕੰਪਿਊਟਰ ਕਰਾਇਆ ਮਾਰਨ ਦਿਆ। ਉਧਰ ਬਾਪੂ ਵੀ ਛੱਤੀ ਤੀਹ ਧੂੜ ਕਢਾਉਣ ਡਿਆ। ਮੈਂ ਸਤਾਰਾਂ ਸਾਲਾਂ ਦਾ ਤੇ ਜ਼ਿੰਮੇਵਾਰੀ ਸਾਰੀ ਸਾਂਭੀ ਫਿਰਦਾ, ਵੀਹ ਕਿੱਲੇ ਵਾਹੀ ਕਰਦਾ ਵਾ ਛੋਟੀ ਉਮਰ 'ਚ। ਪੰਜ ਕਿੱਲੇ ਕਹਿੰਦਾ ਮੇਰੇ ਕੋਲ ਆਪਣੀ ਹੈ ਤੇ ਬਾਕੀ ਚੌਦਾਂ ਸਾਢੇ ਪੰਜ ਕਿੱਲੇ ਕਹਿੰਦਾ ਮੇਰੇ ਕੋਲ ਆਪਣੀ ਹੈ ਤੇ ਚੌਦਾਂ ਕਿੱਲੇ ਠੇਕੇ ਤੇ ਲੈ ਕੇ ਵਾਹੀ ਕਰਦਾ। ਬੜੀ ਤਗੜੀ ਗੱਲ ਆ ਯਾਰ, ਸਤਾਰਾਂ ਅਠਾਰਾਂ ਸਾਲਾਂ ਦਾ ਮੁੰਡਾ ਇੰਨੇ ਕਾਮਯਾਬ। ਹੁਣ ਉਧਰ ਮਟਰ ਸਬਜ਼ੀ ਦਾ ਕੰਮ ਵੀ ਕਰਦਾ ਵਾ ਤੇ ਵਧੀਆ ਚੱਲਣ ਡਿਆ ਕੰਮ ਇਹਦਾ। ਬਾਕੀ ਆ ਵੀ ਖੱਤਾ ਹੋ ਗਿਆ, ਆ ਵੀ ਹੋ ਗਿਆ, ਲਾਸਟ ਵਾਲਾ ਰਹਿ ਗਿਆ ਆਪਣਾ, ਨਿਬੜ ਜਾਣਾ ਅੱਜ ਕੰਮ। ਆਪਾਂ ਫਿਰ ਨਾ ਪੈਲੀ ਗਿੱਲੀ ਬਹੁਤ ਨਿਕਲਦੀ ਸੀ ਤੇ ਗਿੱਲਿਆਂ ਢੇਲੀ ਟੁੱਟਦੀ ਨਹੀਂ ਪੂਰੀ। ਫਿਰ ਹੁਣ ਮਾਰਾਂਗੇ, ਹੁਣ ਖੁਸ਼ਕ ਹੋ ਗਈ ਏ ਤੇ ਮਾਰਦੇ ਹੁਣ। ਲਓ ਵੀ ਮਿੱਤਰੋ, ਇਹ ਦੱਸਣਾ ਜਦੋਂ ਬਾਪੂ ਨਾਲ ਵਾਹੀ ਕਰਦਾ ਇਹਦੇ ਕਿੰਨਾ ਨਜ਼ਾਰਾ ਆਉਂਦਾ ਵਾ। ਮੈਂ ਹੁਣ ਰੂਟਾਵੇਟਰ ਮਾਰਨ ਡਿਆ ਹਾਂ ਤੇ ਬਾਪੂ ਨਾਲ ਅੱਗੇ ਅੱਗੇ ਕੰਪਿਊਟਰ ਕਰਾਇਆ ਲਾਇਆ ਸੀ ਨਾ, ਅੱਗੇ ਅੱਗੇ ਦੋਰ ਲਾਈ ਜਾਂਦਾ ਠੋਕ ਕੇ।
ਪੂਰੀ ਜੱਸ ਕਰਾਈ ਜਾਂਦਾ ਬਾਪੂ। ਬਾਪੂ ਬਿਨਾ ਸੱਚੀ, ਬਾਪੂ ਬਿਨਾ ਨਜ਼ਾਰਾ ਤੇ ਆਉਂਦਾ ਹੀ ਨਹੀਂ। ਬਾਪੂ ਨਾਲ ਇਹਨਾਂ ਦੀ ਜ਼ਿੰਦਗੀ ਦਾ ਸਵਾਦ ਹੀ ਹੈ। ਤੇ ਆ ਠੀਕ ਆ, ਉਧਰ ਚੱਲੋ, ਮੈਂ ਆ ਗਿਆ ਇੱਧਰ ਮਾਰ ਕੇ। ਗੰਨਾ ਆਈ ਤੇ ਹੋਰ ਹਾਲ ਵੇਖਣਾ ਕੱਟੋ। ਆ ਵੇਖ, ਆਹ ਹਾਲ ਹੋ ਜਾਂਦਾ ਵਾ। ਮਾਰਨਾ ਤਾਂ ਰੂਟਾਵੇਟਰ ਉਹਦੇ ਨਾਲ ਚਾਹੀਦਾ ਸਹੀ ਮੈਨੇ। ਇਹ ਆ ਸੈਂਸਿੰਗ ਘੱਟ ਕਰਦਾ ਥੋੜੀ ਜਿਹੀ ਹੱਲਾਂ ਦੇ, ਇਹ ਬੜਾ ਚੱਕਰ ਆ। ਤੇ ਪੈਲੀ ਹੋਏ ਦੀ ਪੱਕੀ ਤੇ ਕੰਪਿਊਟਰ ਕਰਾ ਲੱਗ ਲੱਗ ਢੇਲੇ ਆ ਇਧਰ ਰਖਾਉਂਦੇ ਚੀਕਣੀ ਪੈਲੀ ਨਾ, ਤੇ ਰੂਟਾਵੇਟਰ ਨਾਲ ਕੰਮ ਦੇਈ ਜਾਂਦਾ ਐਵੇਂ ਕਹੀਏ ਵਧੀਆ। ਚਲੋ, ਤੁਹਾਨੂੰ ਅੱਗੇ ਵੀ ਦੱਸਿਆ ਸੀ, ਆਪਣੀ ਅੱਜ ਕੰਨਿਆ ਵੀ ਆਈ ਆ, ਆਪਣੀ ਛੋਟੀ ਗੁੜੀਆ ਵੀ ਹੋਈ ਨਾਲ, ਉੱਥੇ ਲੰਮੇ ਪਈ, ਕਹਿੰਦੀ ਮੈਂ ਵੀ ਜਾਣਾ। ਤੇ ਚਲੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਰੱਬ ਰਾਖਾ, ਮਿਲਦੇ ਆਂ ਅਗਲੀ ਵੀਡੀਓ 'ਚ। ਬਾਕੀ ਉਹ ਤੁਹਾਡੇ ਨਾਲ ਗੱਲ ਮੈਂ ਕਰਦਾ ਹਾਂ ਫੇਰ ਇਹਨੇ ਦੁਬਾਰਾ ਕਰ। ਉਹ ਮੁੰਡਾ ਬਹੁਤ ਹੌਲੀ ਉਮਰ ਦਾ, ਛੋਟੀ ਉਮਰ 'ਚ ਕਾਮਯਾਬੀ ਉਹਨੇ ਪਾਈ ਨਹੀਂ ਬਹੁਤ ਤਗੜੀ। ਚਲੋ ਠੀਕ ਹੈ ਜੀ। ਬਾਹਰ ਵਾਲੇ ਜਿਹੜੇ ਮੇਰੇ ਪ੍ਰਦੇਸਾਂ ਦੇ ਵੀਰ ਵੇਖਦੇ ਨੇ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ, thank you. Channel ਆਪਣੇ ਨੂੰ ਸਬਸਕ੍ਰਾਈਬ ਜਰੂਰ ਕਰਿਓ। Good bye.